ਜਦੋਂ ਢਾਈ ਵਜੇ ਮੇਰੀ ਇੱਕਦਮ ਵੱਡੀ ਬੇਟੀ ਬੈੱਡ ਤੋਂ ਨੀਚੇ ਡਿੱਗੀ, ਉਦੋਂ ਮੈਂ ਦੇਖਿਆ ਕਿ ਮੇਰੀ ਛੋਟੀ ਬੇਟੀ ਹੈ ਨਹੀਂ। ਉਸੇ ਟਾਈਮ ਮੈਂ ਬਹੁਤ ਰੌਲਾ ਪਾਇਆ ਤੇ ਸਾਰੀ ਗਲੀ ਨੂੰ ਇਕੱਠਾ ਕੀਤਾ, ਸਾਰਿਆਂ ਦੇ ਗੇਟ ਖੜਕਾ ਕੇ ਕਿ ਮੇਰੀ ਬੱਚੀ, ਮੇਰੀ ਹੈਲਪ ਕਰੋ, ਮੇਰੀ ਬੱਚੀ ਲੱਭਾਉਣ 'ਚ ਮੇਰੇ ਨਾਲ।
ਸਤਿ ਸ਼੍ਰੀ ਅਕਾਲ ਜੀ। ਵੀਰੇ, ਬਾਈਟ ਚਾਹੀਦੀ ਸੀ ਜੀ। ਵੀਰੇ, ਬਾਈਟ ਚਾਹੀਦੀ ਸੀਗੀ ਜੀ। ਵੀਰੇ। ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੀਤੇ ਦਿਨੀ ਲੁਧਿਆਣਾ ਸ਼ਹਿਰ ਦੇ ਵਿੱਚ ਸੱਤ ਮਹੀਨਿਆਂ ਦੀ ਮਾਸੂਮ ਬੱਚੀ ਲਾਪਤਾ ਹੋ ਗਈ ਸੀ। ਹਾਲਾਂਕਿ ਅ, ਬਾਰਾਂ ਤੋਂ ਚੌਦਾਂ ਘੰਟਿਆਂ ਦੇ ਵਿੱਚ ਉਸ ਨੂੰ ਬਰਾਮਦ ਕਰ ਲਿਆ ਗਿਆ ਸੀ। ਪਲਾਟ ਦੇ ਵਿੱਚੋਂ ਬੱਚੀ ਬਰਾਮਦ ਹੋਈ ਸੀ। ਸੋ ਬਿਲਕੁਲ ਠੀਕ ਠਾਕ ਹੈ, ਹਸਪਤਾਲ ਦੇ ਵਿੱਚ ਵੀ ਅ, ਭਰਤੀ ਕਰਵਾਈ ਗਈ ਸੀ, ਥੋੜਾ ਜਿਹਾ ਬੁਖਾਰ ਦੱਸਿਆ ਗਿਆ ਸੀ। ਸੋ ਉਸ ਤੋਂ ਬਾਅਦ ਲਗਾਤਾਰ ਕੋਸ਼ਿਸ਼ਾਂ ਨੇ ਜਿਹੜੀਆਂ ਸਾਡੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਜਾਂ ਹੋਰ ਵੀ ਮੀਡੀਆ ਪਲੇਟਫਾਰਮਸ ਨੇ ਕੋਸ਼ਿਸ਼ ਕਰ ਰਹੇ ਨੇ ਕਿ ਜੋ ਬੱਚੀ ਬਰਾਮਦ ਹੋਈ, ਆਖਰਕਾਰ ਉਸ ਦੇ ਪਿੱਛੇ ਕੀ ਵਜ੍ਹਾ ਸੀ, ਕੌਣ ਸੀ, ਕੌਣ ਮੁਲਜ਼ਮ ਸੀ ਜਾਂ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਨਹੀਂ। ਹਾਲਾਂਕਿ ਅ, ਆਪਣੇ ਬਿਹਾਫ ਦੇ ਉੱਤੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ। ਸੋ ਪਰਿਵਾਰ ਦੇ ਨਾਲ ਪਹਿਲਾਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੀਡੀਆ ਦੇ ਅੱਗੇ ਆਉਣ ਤੋਂ ਗੁਰੇਜ਼ ਕੀਤਾ ਜਾ ਰਿਹਾ ਸੀ। ਸੋ ਅੱਜ ਇੱਕ ਵਾਰ ਫਿਰ ਤੋਂ ਦੋ ਦਿਨ ਬਾਅਦ, ਤਕਰੀਬਨ ਦੋ ਦਿਨ ਦਾ ਗੈਪ ਪਾ ਕੇ ਪਰਿਵਾਰਕ ਮੈਂਬਰਾਂ ਦੇ ਕੋਲ ਪਹੁੰਚੇ ਸੀ। ਉਹਨਾਂ ਦੇ ਘਰ ਦਾ ਗੇਟ ਖੜਕਾਇਆ ਸੀ, ਪਰ ਦਰਵਾਜ਼ਾ ਜਿਹੜਾ ਮੂੰਹ ਦੇ ਉੱਤੇ ਬੰਦ ਕਰ ਦਿੱਤਾ ਗਿਆ। ਸੋ ਸੱਤ ਮਹੀਨਿਆਂ ਦੀ ਬੱਚੀ ਲਾਪਤਾ ਹੋਣਾ ਕੋਈ ਮਾਮੂਲੀ ਗੱਲ ਨਹੀਂ ਹੈ, ਕੋਈ ਛੋਟੀ ਜੀ ਗੱਲ ਨਹੀਂ ਹੈ। ਸੋ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਸਾਡਾ ਪਰਿਵਾਰਕ ਮਸਲਾ ਹੈ ਔਰ ਅਸੀਂ ਮਸਲਾ ਸੁਲਝਾ ਲਿਆ। ਸੋ ਬਿਆਨ ਨੇ ਜਿਹੜੇ ਪੁਲਿਸ ਦੇ ਬਿਆਨ ਨੇ, ਸੋ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰ ਕੋਈ ਕਾਰਵਾਈ ਨਹੀਂ ਕਰਵਾਉਣਾ ਚਾਹੁੰਦਾ। ਸੋ ਕਮੈਂਟਸ ਬਾਕਸ ਦੇ ਵਿੱਚ ਤੁਸੀਂ ਦੱਸੋ ਕਿ ਜੇਕਰ ਪਰਿਵਾਰਕ ਮੈਂਬਰਸ ਦਾ ਮਸਲਾ ਹੈ, ਫਿਰ ਪਹਿਲਾਂ ਮੀਡੀਆ ਅੱਗੇ ਕਿਉਂ ਆਇਆ ਗਿਆ ਸੀ? ਮੀਡੀਆ ਅੱਗੇ ਆ ਕੇ ਕਿਉਂ ਰੋਇਆ ਕੁਰਲਾਇਆ ਗਿਆ ਸੀ? ਪੁਲਿਸ ਦੀ ਮਦਦ ਕਿਉਂ ਲਈ ਗਈ ਸੀ? ਹੁਣ ਜਦੋਂ ਲੋਕਾਂ ਦੇ ਸਵਾਲ ਨੇ, ਲੋਕ ਪੁੱਛਣਾ ਚਾਹੁੰਦੇ ਨੇ ਕਿ ਸੱਤ ਮਹੀਨਿਆਂ ਦੀ ਬੱਚੀ ਲਾਪਤਾ ਕੀ ਹੋਈ ਸੀ, ਕੌਣ ਪਰਿਵਾਰਕ ਮੈਂਬਰ ਇਸ ਦਾ ਜ਼ਿੰਮੇਵਾਰ ਹੈ, ਤਾਂ ਫਿਰ ਮੀਡੀਆ ਦੇ ਅੱਗੇ ਆਉਣ ਤੋਂ ਗੁਰੇਜ਼ ਕਿਉਂ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ? ਕਿ ਫਿਰ ਮੀਡੀਆ ਦੀ ਮਦਦ ਉਦੋਂ ਇਹਨਾਂ ਵੱਲੋਂ ਲਈ ਗਈ ਹੈ ਔਰ ਹੁਣ ਮੀਡੀਆ ਹੀ ਅੱਗੇ ਆ ਕੇ ਕਿਉਂ ਇਹਨਾਂ ਸਵਾਲਾਂ ਦੇ ਜਵਾਬ ਦਿੱਤੇ ਨਹੀਂ ਜਾ ਰਹੇ? ਕਿ ਮੀਡੀਆ ਤੋਂ ਗਲਤੀ ਹੋ ਗਈ ਹੈ, ਕਿ ਪੁਲਿਸ ਤੋਂ ਗਲਤੀ ਹੋ ਗਈ ਹੈ, ਕਿ ਲੋਕਾਂ ਤੋਂ ਗਲਤੀ ਹੋ ਗਈ ਹੈ? ਇਹਨਾਂ ਬੱਚੀ ਦੀ ਵੀਡੀਓਜ਼ ਨੂੰ, ਫੋਟੋਜ਼ ਨੂੰ ਲਗਾਤਾਰ ਸ਼ੇਅਰ ਕੀਤਾ ਜਾ ਰਿਹਾ ਸੀ, ਜਿਨ੍ਹਾਂ ਦੀ ਮਦਦ ਦੇ ਸਦਕਾ ਅੱਜ ਬੱਚੀ ਇਹਨਾਂ ਦੇ ਕੋਲ ਹੈ। ਸੋ ਬਹੁਤ ਸਾਰੇ ਸਵਾਲ ਨੇ ਜਿਹੜੇ ਮੇਰੇ ਜ਼ਿਹਨ ਦੇ ਅੰਦਰ ਨੇ। ਸੋ ਆਪਣੀ ਰਾਏ ਸਾਡੇ ਕਮੈਂਟਸ ਬਾਕਸ 'ਚ ਜ਼ਰੂਰ ਦੱਸਿਓ।
ਜਦੋਂ ਢਾਈ ਵਜੇ ਮੇਰੀ ਇੱਕਦਮ ਵੱਡੀ ਬੇਟੀ ਬੈੱਡ ਤੋਂ ਨੀਚੇ ਡਿੱਗੀ, ਉਦੋਂ ਮੈਂ ਦੇਖਿਆ ਕਿ ਮੇਰੀ ਛੋਟੀ ਬੇਟੀ ਹੈ ਨਹੀਂ। ਉਸੇ ਟਾਈਮ ਮੈਂ ਬਹੁਤ ਰੌਲਾ ਪਾਇਆ ਤੇ ਸਾਰੀ ਗਲੀ ਨੂੰ ਇਕੱਠਾ ਕੀਤਾ, ਸਾਰਿਆਂ ਦੇ ਗੇਟ ਖੜਕਾ ਕੇ ਕਿ ਮੇਰੀ ਬੱਚੀ, ਮੇਰੀ ਹੈਲਪ ਕਰੋ, ਮੇਰੀ ਬੱਚੀ ਲੱਭਾਉਣ 'ਚ ਮੇਰੇ ਨਾਲ।
ਸਤਿ ਸ਼੍ਰੀ ਅਕਾਲ ਜੀ। ਵੀਰੇ, ਬਾਈਟ ਚਾਹੀਦੀ ਸੀ ਜੀ। ਵੀਰੇ, ਬਾਈਟ ਚਾਹੀਦੀ ਸੀਗੀ ਜੀ। ਵੀਰੇ।
ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੀਤੇ ਦਿਨੀ ਲੁਧਿਆਣਾ ਸ਼ਹਿਰ ਦੇ ਵਿੱਚ ਸੱਤ ਮਹੀਨਿਆਂ ਦੀ ਮਾਸੂਮ ਬੱਚੀ ਲਾਪਤਾ ਹੋ ਗਈ ਸੀ। ਹਾਲਾਂਕਿ ਅ, ਬਾਰਾਂ ਤੋਂ ਚੌਦਾਂ ਘੰਟਿਆਂ ਦੇ ਵਿੱਚ ਉਸ ਨੂੰ ਬਰਾਮਦ ਕਰ ਲਿਆ ਗਿਆ ਸੀ। ਪਲਾਟ ਦੇ ਵਿੱਚੋਂ ਬੱਚੀ ਬਰਾਮਦ ਹੋਈ ਸੀ। ਸੋ ਬਿਲਕੁਲ ਠੀਕ ਠਾਕ ਹੈ, ਹਸਪਤਾਲ ਦੇ ਵਿੱਚ ਵੀ ਅ, ਭਰਤੀ ਕਰਵਾਈ ਗਈ ਸੀ, ਥੋੜਾ ਜਿਹਾ ਬੁਖਾਰ ਦੱਸਿਆ ਗਿਆ ਸੀ। ਸੋ ਉਸ ਤੋਂ ਬਾਅਦ ਲਗਾਤਾਰ ਕੋਸ਼ਿਸ਼ਾਂ ਨੇ ਜਿਹੜੀਆਂ ਸਾਡੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਜਾਂ ਹੋਰ ਵੀ ਮੀਡੀਆ ਪਲੇਟਫਾਰਮਸ ਨੇ ਕੋਸ਼ਿਸ਼ ਕਰ ਰਹੇ ਨੇ ਕਿ ਜੋ ਬੱਚੀ ਬਰਾਮਦ ਹੋਈ, ਆਖਰਕਾਰ ਉਸ ਦੇ ਪਿੱਛੇ ਕੀ ਵਜ੍ਹਾ ਸੀ, ਕੌਣ ਸੀ, ਕੌਣ ਮੁਲਜ਼ਮ ਸੀ ਜਾਂ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਨਹੀਂ। ਹਾਲਾਂਕਿ ਅ, ਆਪਣੇ ਬਿਹਾਫ ਦੇ ਉੱਤੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ। ਸੋ ਪਰਿਵਾਰ ਦੇ ਨਾਲ ਪਹਿਲਾਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੀਡੀਆ ਦੇ ਅੱਗੇ ਆਉਣ ਤੋਂ ਗੁਰੇਜ਼ ਕੀਤਾ ਜਾ ਰਿਹਾ ਸੀ। ਸੋ ਅੱਜ ਇੱਕ ਵਾਰ ਫਿਰ ਤੋਂ ਦੋ ਦਿਨ ਬਾਅਦ, ਤਕਰੀਬਨ ਦੋ ਦਿਨ ਦਾ ਗੈਪ ਪਾ ਕੇ ਪਰਿਵਾਰਕ ਮੈਂਬਰਾਂ ਦੇ ਕੋਲ ਪਹੁੰਚੇ ਸੀ। ਉਹਨਾਂ ਦੇ ਘਰ ਦਾ ਗੇਟ ਖੜਕਾਇਆ ਸੀ, ਪਰ ਦਰਵਾਜ਼ਾ ਜਿਹੜਾ ਮੂੰਹ ਦੇ ਉੱਤੇ ਬੰਦ ਕਰ ਦਿੱਤਾ ਗਿਆ। ਸੋ ਸੱਤ ਮਹੀਨਿਆਂ ਦੀ ਬੱਚੀ ਲਾਪਤਾ ਹੋਣਾ ਕੋਈ ਮਾਮੂਲੀ ਗੱਲ ਨਹੀਂ ਹੈ, ਕੋਈ ਛੋਟੀ ਜੀ ਗੱਲ ਨਹੀਂ ਹੈ। ਸੋ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਸਾਡਾ ਪਰਿਵਾਰਕ ਮਸਲਾ ਹੈ ਔਰ ਅਸੀਂ ਮਸਲਾ ਸੁਲਝਾ ਲਿਆ। ਸੋ ਬਿਆਨ ਨੇ ਜਿਹੜੇ ਪੁਲਿਸ ਦੇ ਬਿਆਨ ਨੇ, ਸੋ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰ ਕੋਈ ਕਾਰਵਾਈ ਨਹੀਂ ਕਰਵਾਉਣਾ ਚਾਹੁੰਦਾ। ਸੋ ਕਮੈਂਟਸ ਬਾਕਸ ਦੇ ਵਿੱਚ ਤੁਸੀਂ ਦੱਸੋ ਕਿ ਜੇਕਰ ਪਰਿਵਾਰਕ ਮੈਂਬਰਸ ਦਾ ਮਸਲਾ ਹੈ, ਫਿਰ ਪਹਿਲਾਂ ਮੀਡੀਆ ਅੱਗੇ ਕਿਉਂ ਆਇਆ ਗਿਆ ਸੀ? ਮੀਡੀਆ ਅੱਗੇ ਆ ਕੇ ਕਿਉਂ ਰੋਇਆ ਕੁਰਲਾਇਆ ਗਿਆ ਸੀ? ਪੁਲਿਸ ਦੀ ਮਦਦ ਕਿਉਂ ਲਈ ਗਈ ਸੀ? ਹੁਣ ਜਦੋਂ ਲੋਕਾਂ ਦੇ ਸਵਾਲ ਨੇ, ਲੋਕ ਪੁੱਛਣਾ ਚਾਹੁੰਦੇ ਨੇ ਕਿ ਸੱਤ ਮਹੀਨਿਆਂ ਦੀ ਬੱਚੀ ਲਾਪਤਾ ਕੀ ਹੋਈ ਸੀ, ਕੌਣ ਪਰਿਵਾਰਕ ਮੈਂਬਰ ਇਸ ਦਾ ਜ਼ਿੰਮੇਵਾਰ ਹੈ, ਤਾਂ ਫਿਰ ਮੀਡੀਆ ਦੇ ਅੱਗੇ ਆਉਣ ਤੋਂ ਗੁਰੇਜ਼ ਕਿਉਂ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ? ਕਿ ਫਿਰ ਮੀਡੀਆ ਦੀ ਮਦਦ ਉਦੋਂ ਇਹਨਾਂ ਵੱਲੋਂ ਲਈ ਗਈ ਹੈ ਔਰ ਹੁਣ ਮੀਡੀਆ ਹੀ ਅੱਗੇ ਆ ਕੇ ਕਿਉਂ ਇਹਨਾਂ ਸਵਾਲਾਂ ਦੇ ਜਵਾਬ ਦਿੱਤੇ ਨਹੀਂ ਜਾ ਰਹੇ? ਕਿ ਮੀਡੀਆ ਤੋਂ ਗਲਤੀ ਹੋ ਗਈ ਹੈ, ਕਿ ਪੁਲਿਸ ਤੋਂ ਗਲਤੀ ਹੋ ਗਈ ਹੈ, ਕਿ ਲੋਕਾਂ ਤੋਂ ਗਲਤੀ ਹੋ ਗਈ ਹੈ? ਨਾ ਬੱਚੀ ਦੀ ਵੀਡੀਓਜ਼ ਨੂੰ, ਫੋਟੋਜ਼ ਨੂੰ ਲਗਾਤਾਰ ਸ਼ੇਅਰ ਕੀਤਾ ਜਾ ਰਿਹਾ ਸੀ, ਜਿਨ੍ਹਾਂ ਦੀ ਮਦਦ ਦੇ ਸਦਕਾ ਅੱਜ ਬੱਚੀ ਇਹਨਾਂ ਦੇ ਕੋਲ ਹੈ। ਸੋ ਬਹੁਤ ਸਾਰੇ ਸਵਾਲ ਨੇ ਜਿਹੜੇ ਮੇਰੇ ਜ਼ਿਹਨ ਦੇ ਅੰਦਰ ਨੇ। ਸੋ ਆਪਣੀ ਰਾਏ ਸਾਡੇ ਕਮੈਂਟਸ ਬਾਕਸ 'ਚ ਜ਼ਰੂਰ ਦੱਸਿਓ।